ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੋਈ ਸੁਲ੍ਹਾ ਨਹੀਂ, ਜਲਦੀ ਦਿੱਤੀ ਜਾਵੇ ਫਾਂਸੀ। ਯਮਨ 'ਚ ਨਿਮਿਸ਼ਾ ਪ੍ਰਿਆ ਦੀਆਂ ਵਧੀਆਂ ਮੁਸ਼ਕਲਾਂ, ਮ੍ਰਿਤਕ ਦੇ ਭਰਾ ਨੇ ਚਿੱਠੀ ਲਿਖ ਕੇ ਕੀਤੀ ਵੱਡੀ ਮੰਗ। ਕੇਰਲ ਦੀ ਰਹਿਣ ਵਾਲੀ ਭਾਰਤੀ ਨਰਸ ਨਿਮਿਸ਼ਾ ਪ੍ਰਿਆ ਯਮਨ ਵਿੱਚ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਹੀ ਹੈ। ਕੁਝ ਦਿਨ ਪਹਿਲਾਂ ਨਿਮਿਸ਼ਾ ਨੂੰ ਸੋਲਾਂ ਜੁਲਾਈ ਨੂੰ ਫਾਂਸੀ ਦਿੱਤੀ ਜਾਣੀ ਸੀ, ਪਰ ਭਾਰਤ ਦੇ ਇੱਕ ਮੁਸਲਿਮ ਮੌਲਵੀ ਦੇ ਦਖਲ ਤੋਂ ਬਾਅਦ ਸਜ਼ਾ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ। ਹੁਣ ਉਸ ਯਮਨੀ ਨਾਗਰਿਕ ਦੇ ਭਰਾ ਨੇ, ਜਿਸ ਦੇ ਕਤਲ ਲਈ ਨਿਮਿਸ਼ਾ ਨੂੰ ਫਾਂਸੀ ਦਿੱਤੀ ਜਾਣੀ ਸੀ, ਇੱਕ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਉਸ ਨੂੰ ਜਲਦੀ ਤੋਂ ਜਲਦੀ ਮੌਤ ਦੀ ਸਜ਼ਾ ਦਿੱਤੀ ਜਾਵੇ। ਮ੍ਰਿਤਕ ਦੇ ਭਰਾ ਨੇ ਪੱਤਰ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਪਰਿਵਾਰ ਕਿਸੇ ਵੀ ਤਰ੍ਹਾਂ ਦੇ ਸੁਲ੍ਹਾ ਜਾਂ ਸਮਝੌਤੇ ਲਈ ਤਿਆਰ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਨਿਮਿਸ਼ਾ ਪ੍ਰਿਆ ਦੋ ਹਜ਼ਾਰ ਸਤਾਰਾਂ ਦੇ ਇੱਕ ਮਾਮਲੇ ਵਿੱਚ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਹੀ ਹੈ, ਇਸ ਜਿਸ ਵਿੱਚ ਉਸ ਨੇ ਗਲਤੀ ਨਾਲ ਇੱਕ ਯਮਨੀ ਨਾਗਰਿਕ ਤਲਾਲ ਅਬਦੋ ਮਹਿਦੀ ਦੀ ਹੱਤਿਆ ਕਰ ਦਿੱਤੀ ਸੀ। ਮਹਿਦੀ ਦੇ ਭਰਾ ਅਬਦੁਲ ਫਤਾਹ ਅਬਦੋ ਮਹਿਦੀ ਨੇ ਤਿੰਨ ਅਗਸਤ ਨੂੰ ਯਮਨ ਦੇ ਅਟਾਰਨੀ ਜਨਰਲ ਅਤੇ ਜੱਜ ਅਬਦੁਲ ਸਲਾਮ ਅਲ ਹੌਤੀ ਨੂੰ ਇੱਕ ਪੱਤਰ ਲਿਖਿਆ ਅਤੇ ਇਸ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ। ਆਪਣੇ ਪੱਤਰ ਵਿੱਚ ਅਬਦੋ ਮਹਿਦੀ ਨੇ ਲਿਖਿਆ ਕਿ ਉਸ ਦਾ ਪਰਿਵਾਰ ਚਾਹੁੰਦਾ ਹੈ ਕਿ ਨਿਮਿਸ਼ਾ ਪ੍ਰਿਆ ਨੂੰ ਫਾਂਸੀ ਦਿੱਤੀ ਜਾਵੇ। ਇਸ ਪੱਤਰ ਵਿੱਚ, ਜੋ ਮੂਲ ਰੂਪ ਵਿੱਚ ਅਰਬੀ ਵਿੱਚ ਲਿਖਿਆ ਗਿਆ ਹੈ, ਉਸ ਨੇ ਲਿਖਿਆ, ਸੋਲਾਂ ਜੁਲਾਈ ਨੂੰ ਫਾਂਸੀ ਨੂੰ ਮੁਲਤਵੀ ਕੀਤੇ ਅੱਧੇ ਮਹੀਨੇ ਤੋਂ ਵੱਧ ਸਮਾਂ ਬੀਤ ਗਿਆ ਹੈ ਤੇ ਫਾਂਸੀ ਦੀ ਨਵੀਂ ਤਰੀਕ ਨਿਰਧਾਰਤ ਨਹੀਂ ਕੀਤੀ ਗਈ ਹੈ। ਅਸੀਂ ਪੀੜਤ ਦੇ ਵਾਰਸ ਬਦਲੇ ਦੀ ਸਜ਼ਾ ਨੂੰ ਲਾਗੂ ਕਰਨ ਦੇ ਆਪਣੇ ਜਾਇਜ਼ ਅਧਿਕਾਰ ਦੀ ਪੂਰੀ ਤਰ੍ਹਾਂ ਵਰਤੋਂ ਕਰਦੇ ਹਾਂ ਅਤੇ ਸੁਲ੍ਹਾ ਜਾਂ ਵਿਚੋਲਗੀ ਦੀਆਂ ਸਾਰੀਆਂ ਕੋਸ਼ਿਸ਼ਾਂ ਤੋਂ ਇਨਕਾਰ ਕਰਦੇ ਹਾਂ। ਮ੍ਰਿਤਕ ਦੇ ਭਰਾ ਨੇ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਮੌਤ ਦੀ ਸਜ਼ਾ ਲਾਗੂ ਕੀਤੀ ਜਾਵੇ ਤੇ ਫਾਂਸੀ ਦੀ ਨਵੀਂ ਤਰੀਕ ਵੀ ਤੈਅ ਕੀਤੀ ਜਾਵੇ। ਪੱਤਰ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮੌਤ ਦੀ ਸਜ਼ਾ ਅਧਿਕਾਰਾਂ ਦੀ ਰੱਖਿਆ ਕਰੇਗੀ ਅਤੇ ਨਿਆਂ ਪ੍ਰਦਾਨ ਕਰੇਗੀ। ਕੇਰਲਾ ਦੇ ਪਲੱਕੜ ਜ਼ਿਲ੍ਹੇ 'ਚ ਇੱਕ ਗਰੀਬ ਪਰਿਵਾਰ ਤੋਂ ਰਹਿਣ ਵਾਲੀ ਨਿਮਿਸ਼ਾ ਦੋ ਹਜ਼ਾਰ ਅੱਠ ਵਿੱਚ ਯਮਨ ਗਈ ਸੀ। ਕੰਮ ਦੀ ਭਾਲ ਵਿੱਚ ਯਮਨ ਗਈ ਨਿਮਿਸ਼ਾ ਨੂੰ ਰਾਜਧਾਨੀ ਸਨਾ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਨਰਸ ਦੀ ਨੌਕਰੀ ਮਿਲ ਗਈ। ਇਸ ਦੌਰਾਨ ਉਹ ਭਾਰਤ ਆਈ ਅਤੇ ਫਿਰ ਵਿਆਹ ਕਰਾ ਲਿਆ ਅਤੇ ਇੱਕ ਬੱਚਾ ਪੈਦਾ ਕੀਤਾ। ਬੱਚਾ ਹੋਣ ਤੋਂ ਬਾਅਦ ਨਿਮਿਸ਼ਾ ਨੇ ਚੰਗੀ ਆਮਦਨ ਕਮਾਉਣ ਲਈ ਆਪਣੀ ਨੌਕਰੀ ਛੱਡ ਦਿੱਤੀ ਅਤੇ ਸਨਾ ਵਿੱਚ ਆਪਣਾ ਕਲੀਨਿਕ ਖੋਲ੍ਹ ਲਿਆ। ਉਸ ਨੇ ਇਹ ਕਲੀਨਿਕ ਯਮਨ ਦੇ ਇੱਕ ਨਾਗਰਿਕ ਤਲਾਲ ਮਹਿਦੀ ਨਾਲ ਮਿਲ ਕੇ ਖੋਲ੍ਹਿਆ। ਨਿਮਿਸ਼ਾ ਦੇ ਭਾਰਤ ਸਥਿਤ ਵਕੀਲ ਸੁਭਾਸ਼ ਚੰਦਨ ਦਾ ਕਹਿਣਾ ਹੈ ਕਿ ਇਸ ਤੋਂ ਥੋੜ੍ਹੀ ਦੇਰ ਬਾਅਦ ਮਹਿਦੀ ਨੇ ਨਿਮਿਸ਼ਾ ਦਾ ਸਰੀਰਕ ਅਤੇ ਮਾਨਸਿਕ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਦਾ ਪਾਸਪੋਰਟ ਵੀ ਜ਼ਬਤ ਕਰ ਲਿਆ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।